ਹੈਲੋ ਦੋਸਤੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਹੋ ਗਈ ਹੈ ਸਵੇਰ ਹੀ, ਪਹੁੰਚ ਗਏ ਆਪਾਂ ਆਪਣੇ ਵਰਕ ਤੇ। ਆਉਂਦੀ ਸਾਰੇ ਬਹਿ ਗਏ ਅੱਗ ਮੂਹਰੇ ਤੇ ਹੁਣ ਸਾਰੀਆਂ ਵੀਡੀਓ ਤੁਹਾਨੂੰ ਠੰਡਾ ਠੰਡਾ ਅੱਗ ਮੂਹਰੇ ਤੇ ਸ਼ੁਰੂ ਹੁੰਦੀਆਂ ਦਿਖਣਗੀਆਂ। ਇੱਧਰ ਅੱਗ ਜਲ ਰਹੀ ਹੈ ਤੇ ਇੱਧਰ ਵੀ ਹਜੇ ਕੋਈ ਪਹੁੰਚਿਆ ਨਹੀਂ ਉੱਪਰ, ਸੁੰਨਮਸਾਨ ਪਿਆ ਸਾਰਾ। ਜਦੋਂ ਤੱਕ ਆਉਂਦਾ ਨਹੀਂ ਕੋਈ ਉਨੀ ਦੇਰ ਇੱਥੇ ਹੀ ਬਹਿੰਦੇ ਆਪਾਂ ਅੱਗ ਕੋਲ। ਅੱਜ ਬਾਈ ਚਾਬੀ ਰਹਿ ਗਈ ਘਰਾਂ ਦੂਈ, ਇੱਕ ਚਾਬੀ ਸਾਡੇ ਠੇਕੇਦਾਰ ਕੋਲ ਆ, ਠੇਕੇਦਾਰ ਵੀ ਨਹੀਂ ਪਹੁੰਚਿਆ ਹਜੇ ਤੱਕ। ਤੇ ਅੱਗ ਸੇਕਦੇ ਸੇਕਦੇ ਬੂਟ ਜਲ ਗਿਆ। ਆਹ ਦੇਖੋ ਨਵਾਂ ਪੰਗਾ। ਇੱਧਰ ਬਬੂਆ ਲੋਕ ਨੇ ਆਪਣਾ ਕਮਰਾ ਤਿਆਰ ਕਰਿਆ ਹੋਇਆ। ਤੇ ਲਓ ਬਾਈ, ਫਾਈਨਲੀ ਪਹੁੰਚ ਗਏ ਅੱਜ ਤੀਹ ਮੰਜ਼ਿਲ ਪਰ ਕੰਮ ਕਰਦੇ ਕਰਦੇ। ਤੇ ਆ ਖਿੜਕੀਆਂ ਲਾ ਰਹੇ ਹਾਂ ਅੱਜ। ਤੇ ਹਵਾ ਦਾ ਤੁਹਾਨੂੰ ਕਿਆ ਦੱਸਾਂ, ਉਰੇ ਫਰਨ ਫਰਨ ਚੱਲਦੀ ਪੂਰੀ ਠੰਡੀ ਹਵਾ। ਹੋ ਹੁਣ ਚੱਲੇ ਆ ਚਾਹ ਪੀਣ ਥੱਲੇ ਨੂੰ, ਗਰਮ ਜੇ ਹੋ ਕੇ ਆਈਏ ਮਾੜਾ ਜੀ। ਉੱਪਰ ਆ ਟਾਂਕੀਆਂ ਲੱਗ ਗਈਆਂ ਨੇ, ਕਿੰਨੀਆਂ? ਦੋ, ਚਾਰ, ਛੇ, ਅੱਠ ਟੈਂਕੀਆਂ ਲਾਤੀਆਂ ਪੰਦਰਾਂ ਪੰਦਰਾਂ ਸੌ ਲੀਟਰ ਵਾਲੀਆਂ। ਤੇ ਲਓ ਬਾਈ ਮਿੱਤਰੋ, ਸਵੇਰੇ ਸਵੇਰੇ ਦੀ ਧੁੰਦ ਚੈੱਕ ਕਰੋ ਕਿੰਨੀ ਜ਼ਿਆਦਾ। ਸੱਤ ਵੱਜ ਰਹੇ ਨੇ ਸਵੇਰ ਦੇ ਤੇ ਧੁੰਦੇ ਧੁੰਦ ਹੋਈ ਵੀ ਹੈ ਚਾਰੇ ਪਾਸੇ। ਹੋਰ ਕੋਈ ਦੁਕਾਨ ਖੁੱਲੇ ਨਾ ਖੁੱਲੇ, ਠੇਕੇ ਖੁੱਲ੍ਹ ਗਏ ਨੇ ਸਾਜਰੇ ਸਾਜਰੇ। ਲਓ ਬਾਈ, ਪਹੁੰਚ ਗਏ ਅੱਜ ਫੇਰ ਕੰਮ ਤੇ। ਅੱਜ ਠੰਡ ਨੇ ਕਰਤੀ ਹੈ ਕਮਾਲ, ਇੰਨੀ ਜ਼ਿਆਦਾ ਠੰਡ। ਤੇ ਆਹ ਵੱਢੀਆਂ ਹੋਈਆਂ ਬੈੱਡਾਂ ਦੀਆਂ ਪਲਾਈਆਂ ਤੇ ਬੈੱਡ ਬਣਾਉਣੇ ਆਪਾਂ ਨੇ ਉੱਪਰਲੇ ਫਲੋਰਾਂ ਦੇ। ਤੇ ਸਾਰਾ ਸਮਾਨ ਅੱਜ ਆਹ ਜਿੰਨਾ ਵੀ ਦਿਖ ਰਿਹਾ ਉੱਪਰ ਚੜਾਉਣਾ। ਲਓ ਬਈ, ਲਾਈਟ ਭੱਜੀ ਹੋਈ ਤੀ ਤਾਂ ਕਰਕੇ ਆਪਣੇ ਆਪ ਚੜਾਉਣੇ ਪਏ। ਤਿੰਨ ਇੱਕ ਪੀਸ ਚੜਾਤੇ ਨੇ ਆਪਾਂ ਨੇ ਉੱਪਰ ਤੇ ਬੜੇ ਬੜੇ ਪੀਸ ਰਹਿ ਗਏ ਨੇ। ਲਾਈਟ ਆ ਗਈ ਆ ਉੱਪਰ, ਮਿਸਤਰੀ ਦੀ ਕ੍ਰੇਨ ਲੱਗੀ ਹੋਈ ਆ, ਉਹਦੇ ਨਾਲ ਚੜਾਉਂਦੇ ਆ। ਧੁੰਦ ਚੈੱਕ ਕਰੋ ਬਾਈ ਇੱਕ ਵਾਰੀ ਕਿੰਨੀ ਜ਼ਿਆਦਾ। ਉਹ ਦੇਖੋ ਬੰਦੇ ਵੀ ਨਹੀਂ ਦਿਖਦੇ ਵਿੱਚ ਖੜੇ, ਲੈਂਟਰ ਪਾ ਰਿਹਾ ਉੱਪਰ।
ਲਓ ਬਾਈ, ਸਮਾਨ ਚੜਾਉਣ ਲੱਗੇ ਉੱਪਰ। ਇੱਕ ਬੰਦਾ ਉੱਪਰ ਖੜਾ, ਆਪਾਂ ਇੱਥੇ ਫੜ ਫੜ ਕੇ ਅੰਦਰ ਲੈ ਕੇ ਜਾਣਾ ਸਮਾਨ। ਛੱਡ ਕੇ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆਉਣ ਦੇ, ਆਉਣ ਦੇ, ਆਉਣ ਦੇ। ਫਾਈਟ ਦੇਖੋ ਬਾਈ, ਫਾਈਟ ਚੱਲ ਰਹੀ ਨੀਚੇ, ਡਬਲਿਊ ਡਬਲਿਊ। ਇਹ ਡਲਾ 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 ਕਬਾਤ ਨੇ ਆ। ਉਹ ਕਿੰਨੀਆਂ ਕੁ ਰਹਿ ਗਈਆਂ, ਕਿੰਨੀਆਂ ਕੁ ਰਹਿ ਗਈਆਂ? ਲਓ ਬਾਈ, ਇੰਨਾ ਮਾਲ ਚੜ ਗਿਆ ਉੱਪਰ, ਸੱਤ ਅੱਠ ਪਲਾਈਆਂ ਹੋਰ ਰਹਿ ਗਈਆਂ। ਜੇ ਕਿਤੇ ਊਂ ਗੇੜੇ ਲਾ ਕੇ ਚੜਾਉਂਦੇ, ਉਹ ਨੀਚੇ ਤੇ ਆਉਣਾ ਪੈਂਦਾ, ਸਾਹੋ ਸਾਹ ਹੋ ਜਾਂਦਾ ਬੰਦਾ। ਤੇ ਲਓ ਬਾਈ, ਫਾਈਨਲੀ ਸਮਾਨ ਚੜ ਗਿਆ ਸਾਰਾ ਉੱਪਰ। ਆ ਪਿਆ, ਆ ਪਿਆ, ਉਹ ਪਿਆ ਅੰਦਰ। ਤੇ ਸਮਾਨ ਚੜਾਉਂਦੇ ਚੜਾਉਂਦੇ ਹੀ ਇੱਕ ਵੱਜ ਗਿਆ, ਰੋਟੀ ਦਾ ਟਾਈਮ ਹੋ ਗਿਆ ਜੀ। ਰੋਟੀ ਖਾਣ ਚੱਲੇ ਹਾਂ, ਤੇ ਬਾਅਦ ਆ ਕੇ ਬਣਾਉਂਦੇ ਆ ਬੈੱਡ। ਇੱਧਰ ਦੇਖੋ, ਮੋਬਾਇਲ ਲਿਫਾਫੇ 'ਚ ਪਾ ਕੇ ਲਾਇਆ ਹੋਇਆ ਚਾਰਜ। ਤੇ ਆ ਕੇ ਕਰਦੇ ਆ ਸਾਰਾ ਪ੍ਰੋਗਰਾਮ। ਲਓ ਬਾਈ, ਬੈੱਡ ਦੀ ਤਿਆਰੀ ਹੋ ਗਈ ਹੈ ਸ਼ੁਰੂ, ਬਣਾਉਣੇ ਕਰਤੇ ਨੇ ਸ਼ੁਰੂ। ਤੇ ਇੱਧਰ ਖੁਸ਼ੀ ਦੀ ਗੱਲ, ਧੁੱਪ ਨਿਕਲ ਆਈ ਹੈ। ਉਹ ਦੇਖੋ ਸਾਹਮਣੇ ਸੂਰਜ। ਸਮਾਨ ਨੀਚੇ ਹੋਰ ਆ ਗਿਆ ਬਾਈ, ਹੋਰ ਚੜਾਉਣਾ। ਆਹ ਲਿਫਟ ਲੱਗੀ ਵੀ ਉੱਪਰ ਮਿਸਤਰੀਆਂ ਦੀ, ਉਰੇ ਤੋਂ ਚੱਲਦੀ ਹੈ ਇਹ। ਆਹ ਬ੍ਰੇਕ ਲੱਗੀ ਹੋਈ ਇਹਦੀ। ਨੀਚੇ ਤਾਰਾਂ ਲੱਗ ਰਹੀਆਂ ਨੇ। ਉਹ ਸਾਰਾ ਸਮਾਨ ਚੜਾਉਣਾ ਨੀਚੇ ਜਿੰਨਾ ਹੀ ਪਿਆ।
ਉੱਧਰ ਉੱਪਰ ਲੁੱਕ ਪਾ ਰਹੇ ਬਾਈ ਮਿਸਤਰੀ ਵੀ ਲੈਂਟਰ ਚੋਵੇ ਨਾ, ਤੇ ਬਾਹਰ ਟਾਈਲਾਂ ਲੱਗਣਗੀਆਂ ਉੱਪਰ। ਮਸ਼ੀਨ ਦੀਆਂ ਤਾਰਾਂ ਨੇ ਕਨਫਿਊਜ਼ ਕਰੇ ਵੇ ਆ, ਮਸ਼ੀਨ ਨਹੀਂ ਚੱਲਣ ਜਾ ਰਹੀ। ਠੇਕੇਦਾਰ ਗਿਆ ਆਪ ਤਾਰਾਂ ਨਾਲ। ਦਿਲ ਕੇ ਬਦਲੇ ਸੁਣ ਕਰਤੇ ਹੈਂ। ਲਮਕ ਓਏ, ਨਾਲ ਲਮਕ ਜਾ ਤੇ। ਅੱਜ ਤਾਂ ਸਾਰਾ ਦਿਨ ਬਾਈ ਸਮਾਨ ਚੜਾਉਂਦਿਆਂ ਦਾ ਹੀ ਲੰਘ ਗਿਆ ਉੱਪਰ। ਹਜੇ ਆ ਫੇਰ ਅੰਦਰ ਕਰਨੀ ਹੈ ਇੰਨੀਆਂ ਪਲਾਈਆਂ। ਤੇ ਬੈੱਡ ਤਾਂ ਜੇ ਦਿਖਾਵਾਂ ਤੁਹਾਨੂੰ ਮੈਂ, ਇੱਕ ਬਕਸਾ ਆ ਪਿਆ, ਇਹ ਵੀ ਅੱਧਾ ਤਿਆਰ ਹੋਇਆ ਜੀ। ਇੱਕ ਆਹ ਬਕਸਾ ਤਿਆਰ ਹੋਇਆ ਜ਼ਿਆਦਾ। ਤੇ ਬਾਕੀ ਸਾਰਾ ਕੰਮ ਇੱਦਾਂ ਹੀ ਪਿਆ ਅੱਜ। ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ।